ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਮਨੀਸ਼ ਕੁਮਾਰ ਭੱਟੀਆਂ, ਸਰਪੰਚ ਪਿੰਡ ਭੱਟੀਆਂ, ਆਪਣੇ ਪਿੰਡ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਸਰਪੰਚ ਚੁਣਿਆ ਅਤੇ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਪੂਰੇ ਪਿੰਡ ਦਾ ਸਰਬਪੱਖੀ ਵਿਕਾਸ ਕਰਾਂਗਾ ਅਤੇ ਪਿੰਡ ਨੂੰ ਆਪਣੇ ਬੁਲੰਦੀਆਂ 'ਤੇ ਲੈ ਕੇ ਜਾਵਾਂਗਾ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਪਏ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਸਰ, ਪਿਛਲੀ ਪੰਚਾਇਤਾਂ ਦੇ ਟਾਈਮ 'ਤੇ ਕੰਮ ਹੈਗੇ ਆ, ਮੇਰੇ ਪਿੰਡ ਦਾ ਸੀਵਰੇਜ ਦੀ ਦਿੱਕਤ ਹੈਗੀ ਹੈ, ਸੀਵਰੇਜ ਦੀ ਬਲੋਕੇਜ ਦੀ ਦਿੱਕਤ ਹੈਗੀ ਆ, ਉਹ ਪਹਿਲ ਦੇ ਆਧਾਰ 'ਤੇ ਕਰਾਈ ਜਾਏਗੀ। ਗਲੀਆਂ ਨਾਲੀਆਂ ਦਾ ਮਸਲਾ ਉਹ ਪਹਿਲ ਦੇ ਆਧਾਰ 'ਤੇ ਕਰਾਇਆ ਜਾਏਗਾ। ਇੱਕ ਗਰਾਊਂਡ ਅਤੇ ਪਾਰਕ ਦਾ ਇਸ਼ੂ ਹੈਗਾ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਕੋਈ ਨਾ ਤਾਂ ਪਾਰਕ ਹੈ ਮੇਰੇ ਪਿੰਡ 'ਚ, ਨਾ ਕੋਈ ਗਰਾਊਂਡ ਹੈ, ਅਤੇ ਮੈਂ ਕੋਸ਼ਿਸ਼ ਰਹੇਗੀ ਕਿ ਮੈਂ ਇੱਕ ਆਪਣੇ ਰਾਜ 'ਚ ਮੈਂ ਉਹ ਜ਼ਰੂਰ ਆਪਣਾ ਇੱਕ ਸੁਪਨਾ ਪੂਰਾ ਕਰਾਂ, ਆਪਣੇ ਪਾਰਕ ਜਾਂ ਗਰਾਊਂਡ ਆਪਣੇ ਪਿੰਡ ਦੇ ਬੱਚਿਆਂ ਨੂੰ ਬਣਾ ਕੇ ਦੇਵਾਂ। ਹੋਰ ਮੇਰੇ ਪਿੰਡ ਦੇ ਸ਼ਮਸ਼ਾਨ ਘਾਟ ਦਾ ਕੰਮ ਜੋ ਕਿ ਬਹੁਤ ਦੇਰ ਤੋਂ ਪੈਂਡਿੰਗ ਹੈ, ਕਾਫੀ ਲੰਬੇ ਸਮੇਂ ਤੋਂ, ਮੇਰੀ ਕੋਸ਼ਿਸ਼ ਹੋਏਗੀ ਕਿ ਉਹ ਵੀ ਨੇਪਰੇ ਚੜ੍ਹਾਇਆ ਜਾਏ ਆਪਣੇ ਟਰਮ ਦੇ ਵਿੱਚ। ਅਤੇ ਹੋਰ।
ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਕਾਫੀ ਹੁੰਦੀ ਆ। ਕੀ ਤੁਹਾਨੂੰ ਲੱਗਦਾ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਬਣੇ ਹੁੰਦੇ ਆ, ਜਿਹਨਾਂ ਨੂੰ ਰਾਸ਼ਨ ਚਾਹੀਦਾ ਉਹਨਾਂ ਤੱਕ ਨਹੀਂ ਪਹੁੰਚਦਾ? ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਸਮੱਸਿਆ ਇੱਦਾਂ ਦੀ ਹੈਗੀ ਹੈ?
ਸਰ, ਰਾਸ਼ਨ ਕਾਰਡ ਦੀ ਸਮੱਸਿਆ ਤਾਂ ਕਾਫੀ ਚੱਲਦੀ ਹੈ ਪਿੰਡਾਂ 'ਚ, ਜਿਸ ਤਰ੍ਹਾਂ ਮੇਰੇ ਪਿੰਡ ਵੀ ਕੋਈ ਇਸ ਤਰ੍ਹਾਂ ਦੇ ਘਰ ਹੈਗੇ ਆ ਜਿਨ੍ਹਾਂ ਦੇ ਕੋਈ ਨਾਮ ਅਪਡੇਟ ਨਹੀਂ ਹੋਏ ਜਾਂ ਕੋਈ ਨਵੇਂ ਵਿਆਹੁਤਾ ਦੇ ਨਾਮ ਨਹੀਂ ਅਪਡੇਟ ਹੈਗੇ ਜਾਂ ਕੋਈ ਕਿਸੇ ਦਾ ਕੱਟਿਆ ਗਿਆ। ਪਰ ਹੁਣ ਸਰਕਾਰ ਨੇ ਜੋ ਆਪਣੇ ਸਕੀਮ ਚਲਾਈ ਹੈ ਕਿ ਹੁਣ ਵੈਰੀਫਾਈ ਹੋ ਰਿਹਾ ਕਿ ਸਾਰਾ ਜੋ ਵੀ ਜਿਹੜੇ ਜਾਂ ਕੋਈ ਬਾਹਰ ਗਿਆ, ਵਿਦੇਸ਼ਾਂ 'ਚ ਗਿਆ ਵਾ ਜਾਂ ਕੋਈ ਇੱਥੇ ਨਹੀਂ ਹੈਗਾ ਜਾਂ ਕੋਈ ਗੁਜ਼ਰ ਚੁੱਕਿਆ ਵਾ, ਉਹਨਾਂ ਦੇ ਰਾਸ਼ਨ ਕਾਰਡ ਸਾਰਿਆਂ ਦੇ ਹੁਣ ਕੱਟੇ ਜਾ ਰਹੇ ਆ ਅਤੇ ਸਰਕਾਰ ਦੀ ਅਗਲੀ ਪੋਲਿਸੀ ਹੈ ਕਿ ਕੱਟਣ ਤੋਂ ਬਾਅਦ ਨਵੀਂ ਅਪਗ੍ਰੇਸ਼ਨ ਹੋਏਗੀ, ਉਹਨਾਂ ਦਾ ਜੋ ਵੀ ਹੈਗਾ ਨਵੇਂ ਕਾਰਡ ਬਣਾਏ ਜਾਣਗੇ ਜ਼ਰੂਰਤਮੰਦ ਲੋਕਾਂ ਦੇ।
ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਸਕੂਲ ਦੇ ਵਿੱਚ ਸਟਾਫ ਪੂਰਾ ਵਾ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਸਰ, ਪਿੰਡ ਦੀ ਐਜੂਕੇਸ਼ਨ 'ਚ ਸਟਾਫ ਤਾਂ ਸਕੂਲ ਦਾ ਪੂਰਾ ਹੈ, ਬਟ ਸਕੂਲ 'ਚ ਬੱਚਿਆਂ ਦੀ ਕਮੀ ਹੈ। ਬੱਚਿਆਂ ਦੀ ਕਮੀ ਹੈ ਉਸ ਕਰਕੇ ਕਿ
ਕੀ ਤੁਹਾਨੂੰ ਲੱਗਦਾ ਕਿ ਪ੍ਰਾਈਵੇਟ ਸਕੂਲਾਂ ਵੱਲ ਬੱਚਿਆਂ ਦਾ ਜਿਹੜਾ ਮਾਪਿਆਂ ਦਾ ਰੁਝਾਨ ਜ਼ਿਆਦਾ ਵਾ, ਸੋ ਕੀ ਸਰਕਾਰੀ ਸਕੂਲ ਵੀ ਸਰਕਾਰ ਵੱਲੋਂ ਪੂਰੀ ਮਦਦ ਤਰਜੀਹ ਦਿੱਤੀ ਜਾ ਰਹੀ ਹੈ ਕਿ ਐਮੀਨੈਂਸ ਸਕੂਲ ਦੀ ਗੱਲ ਕਹੀ ਜਾ ਰਹੀ ਆ, ਸੋ ਕਿਵੇਂ ਦੇਖਦੇ ਹੋ?
ਸਰ, ਸਰਕਾਰ ਤੇ ਇਸ ਟਾਈਮ ਸਕੂਲਾਂ ਪ੍ਰਤੀ ਸਿੱਖਿਆ ਕ੍ਰਾਂਤੀ ਪੱਕੀ ਪੂਰੀ ਪੱਬਾਂ ਭਾਰ ਹੈ। ਸਕੂਲਾਂ ਦਾ ਬਹੁਤ ਵਧੀਆ ਵਿਕਾਸ ਹੋ ਰਿਹਾ, ਪਰ ਜੋ ਪਿਛਲੇ ਜਾਂ ਸਰਕਾਰਾਂ ਦੇ ਟਾਈਮ 'ਤੇ ਜੋ ਸਕੂਲਾਂ ਦੇ ਹਾਲਾਤ ਸੀ, ਜੋ ਵੀ ਸੀਗਾ, ਉਹਦੇ ਅਕੋਰਡਿੰਗ ਲੋਕਾਂ ਦਾ ਰੁਝਾਨ ਪ੍ਰਾਈਵੇਟ ਸਕੂਲਾਂ ਵੱਲ ਜ਼ਿਆਦਾ ਹੋ ਗਿਆ ਸੀਗਾ। ਉਹਦੇ ਅਕੋਰਡਿੰਗ ਪਰ ਲੋਕ ਹੁਣ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ 'ਚ ਦੁਬਾਰਾ ਆਪਣੇ ਬੱਚਿਆਂ ਨੂੰ ਦਾਖਲ ਕਰਵਾ ਰਹੇ ਆ ਅਤੇ ਵਧੀਆ ਰਿਸਪੋਂਸ ਆ ਰਿਹਾ।
ਜੀ ਸਰ, ਮਨਰੇਗਾ ਦੀ ਗੱਲ ਹੈ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਲ ਕਿਤੇ ਦੇ ਪਾਏ ਜਾਂਦੇ ਆ, ਸੋ ਕਿਵੇਂ ਦੇਖਦੇ ਹੋ, ਤੁਹਾਡੀ ਵਜ੍ਹਾ ਕਿਵੇਂ ਉਪਰਾਲਾ ਕੀਤਾ ਜਾਏਗਾ?
ਸਰ, ਮਨਰੇਗਾ ਦੇ ਵੀ ਪਹਿਲੀਆਂ ਸਰਕਾਰਾਂ ਦੇ ਟਾਈਮ ਬਹੁਤ ਲੁੱਟ ਖਸੁੱਟਾਂ ਹੋਈਆਂ ਮਨਰੇਗਾ ਦੇ ਵਿੱਚ ਵੀ। ਮੇਰੇ ਖੁਦ ਦੇ ਪਿੰਡ ਦੇ ਵਿੱਚ ਵੀ ਮਨਰੇਗਾ ਦੇ ਜੋ ਵੀ ਕੰਮਕਾਰ ਪਹਿਲੇ ਹੋਏ ਆ, ਜੋ ਕੋਈ ਐਵੇਂ ਦੇ ਰਸੂਖਦਾਰ ਜਾਂ ਕੋਈ ਵੱਡੇ ਆਦਮੀ ਸੀਗੇ ਜਿਹਨਾਂ ਨੇ ਕੋਈ ਵੀ ਦਿਹਾੜੀ ਨਹੀਂ ਲਾਈ ਹੁੰਦੀ ਸੀ, ਉਹਨਾਂ ਦੇ ਅਕਾਊਂਟਾਂ 'ਚ ਪੈਸੇ ਆਉਂਦੇ ਰਹੇ ਆ, ਬਟ ਕਿਸੇ ਨੇ ਵੀ ਪੈਸਾ ਪਹਿਲੀਆਂ ਪੰਚਾਇਤਾਂ ਤੋਂ ਵਾਪਸ ਨਹੀਂ ਕੀਤਾ ਅਤੇ ਉਹਦੇ ਕਰਕੇ ਪਿੰਡ ਦਾ ਕੋਈ ਪ੍ਰੋਪਰ ਵਿਕਾਸ ਨਹੀਂ ਹੋ ਸਕਿਆ।
ਜੀ ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਛੇੜੀ ਆ, ਸੋ ਇਸ ਕਾਰਵਾਈ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕਿ ਤੁਹਾਡਾ ਪਿੰਡ ਦੇ ਵਿੱਚ ਲੱਗਦਾ ਕੋਈ ਇੱਦਾਂ ਦੀ ਗੱਲ ਹੈ?
ਸਰ, ਯੁੱਧ ਨਸ਼ਿਆਂ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਸ਼ੁਰੂ ਕੀਤਾ ਹੈ, ਬਹੁਤ ਵਧੀਆ ਪਹਿਲਕਦਮੀ ਹੈ ਅਤੇ ਆਉਣ ਵਾਲੇ ਸਮੇਂ 'ਚ ਵੀ ਇਹਦਾ ਰਿਜ਼ਲਟ ਬਹੁਤ ਵਧੀਆ ਹੋਏਗਾ। ਨਸ਼ਾ ਲਗਭਗ 70% ਪੰਜਾਬ 'ਚੋਂ ਲਗਭਗ ਖਤਮ ਦੀ ਕਗਾਰ 'ਤੇ ਹੈ। ਜੋ ਵੀ ਨਸ਼ਾ ਤਸਕਰ ਹੈ, ਉਹਨਾਂ ਦੀਆਂ ਪ੍ਰੋਪਰਟੀਆਂ ਜ਼ਬਤ ਕੀਤੀਆਂ ਜਾ ਰਹੀਆਂ, ਪ੍ਰੋਪਰਟੀਆਂ ਢਾਹੀਆਂ ਜਾ ਰਹੀਆਂ। ਉਸ ਤੋਂ ਨਸ਼ਾ ਤਸਕਰਾਂ ਦਾ ਲੱਕ ਟੁੱਟਾ ਬਿਲਕੁਲ। ਜੋ ਨਸ਼ਾ ਕਰਦੇ ਹਨ, ਉਹਨਾਂ ਵਾਸਤੇ ਸਰਕਾਰ ਨੇ ਪ੍ਰੋਪਰ ਆਪਣੇ ਨਸ਼ਾ ਛਡਾਊ ਕੇਂਦਰ ਖੋਲ੍ਹੇ ਹਨ, ਸਰਕਾਰੀ ਹੋਸਪੀਟਲਾਂ 'ਚ ਫੈਸਿਲਿਟੀਆਂ ਬਣਾਈਆਂ ਹਨ।
ਕੀ ਤੁਹਾਡੇ ਪਿੰਡ ਦੇ ਵਿੱਚ ਬਿਲਕੁਲ ਠੀਕ ਆ, ਕੋਈ ਇੱਦਾਂ ਦੀ ਗੱਲਬਾਤ?
ਸਰ, ਮੇਰੇ ਪਿੰਡ 'ਚ ਕੋਈ ਨਸ਼ੇ ਦੇ ਅਕੋਰਡਿੰਗ ਕੋਈ ਗੱਲਬਾਤ ਨਹੀਂ ਹੈ। ਫਿਲਹਾਲ ਮੇਰਾ ਪਿੰਡ ਤਾਂ ਬਹੁਤ ਇਸ ਕੰਮ ਤੋਂ ਰਹਿਤ ਹੀ ਹੈ, ਨਸ਼ਾ ਰਹਿਤ ਹੀ ਹੈ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਦੇ ਧੱਕੇ ਖਾਣੇ ਪੈਂਦੇ ਆ, ਸੋ ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਅਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਸਰ, ਇਹ ਤਾਂ ਸਾਰਾ ਕੁਛ ਸਰਪੰਚ 'ਤੇ ਡਿਪੈਂਡ ਕਰਦਾ, ਪਰ ਮੇਰੇ ਪਿੰਡ 'ਚ ਐਵੇਂ ਦਾ ਕੁਛ ਹੈ ਨਹੀਂ। ਵੈਸੇ ਜੋ ਵੀ ਨੋਰਮਲੀ ਚੱਲਦਾ, ਆਪਾਂ ਕੋਸ਼ਿਸ਼ ਕਰੀਦੀ ਆ ਕਿ ਸਾਡੇ ਐਂਡ ਤੱਕ ਹੀ ਸਾਰਾ ਕੁਛ ਹੋ ਜਾਏ, ਪੁਲਿਸ ਨੂੰ ਪਿੰਡ 'ਚ ਨਾ ਆਉਣ ਦਿੱਤਾ ਜਾਵੇ ਅਤੇ ਉਹਦੇ ਅਕੋਰਡਿੰਗ
ਸਰ ਜੀ, ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਰ, ਨੌਜਵਾਨਾਂ ਵਾਸਤੇ ਮੈਂ ਆਪਣਾ ਟਰਮ ਦੇ ਵਿੱਚ ਚਾਹਾਂਗਾ ਕਿ ਨੌਜਵਾਨਾਂ ਨੂੰ ਇੱਕ ਪਲੇਅਗਰਾਊਂਡ ਬਣਾ ਕੇ, ਪਿੰਡ ਵਿੱਚ ਪਲੇਅਗਰਾਊਂਡ ਬਣਾ ਕੇ ਦਿੱਤਾ ਜਾਵੇ, ਤਾਂ ਜੋ ਵਧੀਆ ਖੇਡਾਂ ਖੇਡ ਸਕਣ ਅਤੇ ਆਪਣੇ ਆਪਣੇ ਪਿੰਡ ਦਾ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ।
ਜੀ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਸੋ ਧੜੇਬੰਦੀ ਹੋਣ ਕਰਕੇ ਪਿੰਡਾਂ ਤੱਕ, ਪਿੰਡਾਂ ਦੇ ਵਿੱਚ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ, ਸੋ ਕਿਵੇਂ ਉਪਰਾਲਾ ਕੀਤਾ ਜਾਏਗਾ ਤੁਹਾਡੇ ਵੱਲੋਂ?
ਸਰ, ਸਾਡੇ ਵੱਲੋਂ ਇਹਦੇ ਵਿੱਚ ਕੋਈ ਪੱਖਪਾਤ ਨਹੀਂ ਕੀਤਾ ਜਾਏਗਾ। ਜੋ ਪੰਜਾਬ ਸਰਕਾਰ ਜਾਂ ਸੈਂਟਰ ਦੀ ਸਕੀਮ ਆਉਂਦੀ ਹੈ, ਉਹ ਪੂਰੇ ਪਿੰਡ ਲਈ, ਪੂਰਾ ਪਿੰਡ ਮੇਰਾ ਆਪਣਾ ਪਿੰਡ ਹੈ, ਇਹਦੇ 'ਚ ਕੋਈ ਧੜੇਬਾਜ਼ੀ ਵਾਲੀ ਗੱਲ ਨਹੀਂ ਹੈ। ਜੋ ਵੀ ਸਕੀਮ ਹੈ, ਜੋ ਵੀ ਕਿਸੇ ਦੇ ਬਣਦਾ ਹੱਕ ਹੋਏਗਾ, ਉਹ ਸਾਡੇ ਵੱਲੋਂ ਦਵਾਇਆ ਜਾਏਗਾ।
ਜੀ ਸਰ, ਤੁਸੀਂ ਦੇਖਿਆ ਹੋਗਾ ਪਿੰਡਾਂ ਦੇ ਵਿੱਚ ਕੱਚੇ ਕੋਠਿਆਂ ਦੀ ਗ੍ਰਾਂਟਾਂ ਆਈਆਂ ਨੇ, ਸੋ ਨਵੇਂ ਫਾਰਮ ਭਰੇ ਗਏ ਨੇ, ਉਹ ਸ਼ੈੱਡਾਂ ਦੀ ਗ੍ਰਾਂਟ ਵੀ ਆਉਂਦੀ ਆ, ਬੱਸਾਂ ਵਾਸਤੇ ਪੈਸੇ ਵੀ ਆਉਂਦੇ ਨੇ। ਸੋ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਨਵੇਂ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਆ ਤੇ ਕਿੰਨੇ ਜਿਹੜੇ ਨਵੇਂ ਫਾਰਮ ਭਰੇ ਗਏ?
ਸਰ, ਹਾਲੇ ਨਵੇਂ ਕੋਠਿਆਂ ਦੀ ਗ੍ਰਾਂਟ ਦਾ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਆਈ ਹੈ ਕਿ ਆਈ ਨਹੀਂ ਹੈ, ਬਟ ਉਹਦੇ ਫੋਰਮ ਭਰੇ ਜ਼ਰੂਰ ਗਏ ਆ। ਕੋਈ 4 ਤੋਂ 5 ਫੋਰਮ ਮੇਰੇ ਪਿੰਡ 'ਚੋਂ ਭਰੇ ਗਏ ਆ ਜਿਹੜੇ ਕੱਚੇ ਕੋਠਿਆਂ ਵਾਲੇ ਹੈਗੇ ਆ, ਅਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਜਲਦੀ ਹੀ ਸਿਰੇ ਚਾੜ੍ਹਿਆ ਜਾਏਗਾ।
ਜੀ ਸਰ, ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਰ, ਸਾਰਾ ਪਿੰਡ ਮੇਰਾ ਆਪਣਾ ਪਿੰਡ ਹੈ, ਸਾਰਾ ਪਿੰਡ ਸਰਪੰਚ ਹੈ। ਮੈਨੂੰ ਲੋਕਾਂ ਨੇ ਮਾਣ ਬਖਸ਼ਿਆ, ਮੈਂ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਪਿੰਡ ਦੇ ਵਿਕਾਸ ਲਈ ਜੋ ਵੀ ਕੰਮ ਕਰਾਂਗਾ, ਉਹ ਮੈਂ ਲੋਕਾਂ ਦੀ ਅਗਵਾਈ ਵਿੱਚ ਕਰਾਂਗਾ, ਲੋਕਾਂ ਦੀ ਸਲਾਹ ਨਾਲ ਕਰਾਂਗਾ। ਕੋਈ ਪੱਖਪਾਤ ਨਹੀਂ ਕੀਤਾ ਜਾਏਗਾ। ਜਿਹੜੇ ਵੀ ਲੋਕਾਂ ਦੇ ਜਿਹੜੇ ਜ਼ਰੂਰੀ ਕੰਮ ਹੋਣਗੇ, ਉਹ ਪਹਿਲ ਦੇ ਆਧਾਰ 'ਤੇ ਕੀਤੇ ਜਾਣਗੇ।